ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ। ਮੇਘ ਨੂੰ ਫੁਰਮਾਨ ਹੋਆ, ਵਰਸੋ ਕਿਰਪਾ ਧਾਰ। ਮੇਘ ਨੂੰ ਫੁਰਮਾਨ ਹੋਆ, ਵਰਸੋ ਕਿਰਪਾ ਧਾਰ। ਹਉ ਤਿਨ ਕੈ ਬਲਿਹਾਰ ਨੈ, ਜਿਨ ਸੱਚ ਰਖਿਆ ਉਰ ਧਾਰ। ਨਾਨਕ ਨਾਮੇ ਸਭ ਹਰਿਆਵਲੀ, ਨਾਨਕ ਨਾਮੇ ਸਭ ਹਰਿਆਵਲੀ, ਗੁਰ ਕੈ ਸ਼ਬਦ ਵਿਚਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। waheguru. ਨਟ ਮਹਲਾ ਚੌਥਾ।
ਰਾਮ ਜਪ ਜਨ ਰਾਮੈ ਨਾਮ ਰਲੇ। ਰਾਮ ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕ੍ਰਿਪਲੇ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪਚੱਤਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਦੀ ਵਿਚਾਰ ਕਰੀਏ। ਰਾਮ ਜਪ ਜਨ ਰਾਮੈ ਨਾਮ ਰਲੇ। ਜਨ ਉਸ ਪਰਮਾਤਮਾ ਦੇ ਜਨ, waheguru ਦੇ ਸੇਵਕ ਰਾਮ ਦਾ ਨਾਮ ਜਪ ਕੇ, ਰਾਮ ਜਪ ਰਾਮ ਦਾ ਨਾਮ, ਉਹ ਰਾਮ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਪਰਮਾਤਮਾ waheguru ਅਕਾਲ ਪੁਰਖ, ਜਿਸ ਦੀ ਕਿ ਜੋਤ ਸਾਰਿਆਂ ਦੇ ਵਿੱਚ ਸਮਾਈ ਹੋਈ ਹੈ, ਉਹ ਰਾਮ। ਰਾਮ ਜਪ ਜਨ ਰਾਮੈ ਨਾਮ ਰਲੇ। ਉਸ waheguru ਦਾ ਨਾਮ ਜਪ ਕੇ ਪਰਮਾਤਮਾ ਦੇ ਸੇਵਕ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਲੀਨ ਰਹਿੰਦੇ ਹਨ। ਰਾਮ ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕ੍ਰਿਪਲੇ। ਪਰ ਰਾਮ ਨਾਮ ਜਪਦੇ ਕੌਣ ਹਨ? ਜਿਨ੍ਹਾਂ ਦੇ ਉੱਤੇ ਹਰ ਧਾਰੀ ਹਰ ਕ੍ਰਿਪਲੇ, ਜਿਨ੍ਹਾਂ ਉੱਤੇ ਉਸ ਪਰਮਾਤਮਾ ਨੇ ਆਪਣੀ ਕਿਰਪਾ ਕਰ ਦਿੱਤੀ, ਜਿਨ੍ਹਾਂ ਉੱਤੇ ਨਜ਼ਰ ਬਖਸ਼ਿਸ਼ ਕਰ ਦਿੱਤੀ, ਉਹ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਰਾਮ ਨਾਮ ਜਪਿਓ ਗੁਰ ਬਚਨੀ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਉਹ ਪਰਮਾਤਮਾ ਦਾ ਨਾਮ ਜਪਦੇ ਹਨ, ਜਿਨ੍ਹਾਂ ਦੇ ਉੱਤੇ ਉਸ waheguru ਨੇ ਕਿਰਪਾ ਕਰ ਦਿੱਤੀ, ਜਿਨ੍ਹਾਂ ਉੱਤੇ ਉਸ waheguru ਦੀ ਨਜ਼ਰ ਬਖਸ਼ਿਸ਼ ਹੋ ਗਈ, ਉਹੀ ਨਾਮ ਜਪਦੇ ਹਨ। ਕਿਉਂਕਿ ਇਹ ਨਾਮ ਜਪਣਾ ਉਸ waheguru ਦੀ ਬਖਸ਼ਿਸ਼ ਹੀ ਹੈ, ਉਸ ਦੀ ਦਾਤ ਹੈ।
ਉਸ ਦੀ ਮਰਜ਼ੀ ਹੈ ਕਿ ਕਿਸ ਉੱਤੇ ਉਸਨੇ ਬਖਸ਼ਿਸ਼ ਕਰਨੀ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਦਾਤੀ, ਇਹ ਦਾਤਾਂ ਜੋ ਹਨ, ਸਾਹਿਬ ਸੰਦੀਆਂ, ਉਹ ਸਾਹਿਬ waheguru ਦੀਆਂ ਹਨ। ਕਿਆ ਚੱਲੈ ਤਿਸ ਨਾਲ, ਉਹ waheguru ਦੇ ਅੱਗੇ ਕੀ ਜ਼ੋਰ ਚੱਲ ਸਕਦਾ ਹੈ। ਇੱਕ ਜਾਗੰਦੇ ਨਾਲ ਹਨ, ਇਕਣਾ ਸੁੱਤਿਆਂ ਦੇ ਉਠਾਲ। ਉਸ ਦੀ ਬਖਸ਼ਿਸ਼ ਹੈ, ਇੱਕ ਤਾਂ ਜਾਗਦੇ ਹੋਇਆਂ ਉਹਨਾਂ ਨੂੰ ਨਹੀਂ, ਉਸ ਤੇ ਉਹਨਾਂ ਤੇ ਬਖਸ਼ਿਸ਼ ਨਹੀਂ ਹੁੰਦੀ, ਪਰ ਇਕਨਾਂ ਨੂੰ ਸੁੱਤਿਆਂ ਨੂੰ ਉਠਾਲ ਕੇ ਉਹਨਾਂ ਤੇ ਬਖਸ਼ਿਸ਼ ਕਰ ਦਿੰਦਾ ਹੈ। ਇਹ ਉਸ ਦੀ ਬਖਸ਼ਿਸ਼ ਹੈ, ਉਸ ਦੀ ਦਾਤ ਹੈ, ਜਿਸ ਉੱਤੇ ਉਹ ਕਿਰਪਾ ਕਰਦਾ ਹੈ ਉਸ ਨੂੰ ਆਪਣੀ ਦਾਤ ਬਖਸ਼ ਦਿੰਦਾ ਹੈ। ਇੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਾਮ ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕਿਰਪਲੇ। ਜਿਨ੍ਹਾਂ ਉੱਤੇ ਉਸ waheguru ਨੇ ਆਪਣੀ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਆਪਣੀ ਨਜ਼ਰ ਬਖਸ਼ਿਸ਼ ਕਰ ਦਿੱਤੀ, ਉਹ ਫਿਰ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਰਸਤੇ ਉੱਤੇ ਤੁਰ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਰਾਮ ਦਾ ਨਾਮ, ਉਸ ਪਰਮਾਤਮਾ ਦਾ ਨਾਮ ਜਪਦੇ ਹਨ। ਰਹਾਉ ਹਰ ਹਰ ਅਗੰਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਉਹ ਪਰਮਾਤਮਾ ਅਪਹੁੰਚ ਹੈ, ਉਸ ਤੱਕ ਪਹੁੰਚਿਆ ਹੀ ਨਹੀਂ ਜਾ ਸਕਦਾ, ਕਿਉਂਕਿ ਉਹ ਬੇਅੰਤ ਹੈ, ਉਸ ਦੇ ਗੁਣਾਂ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਉਸ ਦਾ ਉਰਲਾ ਪਾਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ। ਹਰ ਹਰ ਅਗੰਮ ਅਗੋਚਰ, ਅਗੋਚਰ ਇਹ ਸਾਡੇ ਜੋ ਗਿਆਨ ਇੰਦਰੇ ਹਨ ਉਸ waheguru ਤੱਕ ਨਹੀਂ ਪਹੁੰਚ ਸਕਦੇ। ਹਰ ਹਰ ਅਗੰਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਜਨ ਉਸ ਪਰਮਾਤਮਾ ਦੇ ਸੇਵਕ ਸਾਰੇ ਸਤਸੰਗਤ ਵਿੱਚ ਬੈਠ ਕੇ ਮਿਲ ਕੇ ਉਸ ਦਾ ਨਾਮ ਜਪ ਕੇ ਮਿਲ ਸਲਲ ਸਲਲੇ, ਉਸ ਦੇ ਵਿੱਚ ਇਸ ਤਰ੍ਹਾਂ ਮਿਲ ਜਾਂਦੇ ਹਨ ਜਿਸ ਤਰ੍ਹਾਂ ਕਿ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਿਸ ਤਰ੍ਹਾਂ ਪਾਣੀ ਪਾਣੀ ਦੇ ਵਿੱਚ ਮਿਲ ਜਾਂਦਾ ਹੈ, ਇਸ ਤਰ੍ਹਾਂ ਜੋ ਜਨ ਸੰਗਤ ਦੇ ਵਿੱਚ ਆ ਕੇ ਉਸ waheguru ਦਾ ਨਾਮ ਜਪਦੇ ਹਨ, ਉਹਨਾਂ ਦੀ ਆਤਮਾ ਜੋ ਹੈ ਉਹ waheguru ਦੇ ਵਿੱਚ ਮਿਲੀ ਰਹਿੰਦੀ ਹੈ। ਹਰ ਕੇ ਸੰਤ ਮਿਲ ਰਾਮ ਰਸ ਪਾਇਆ, ਹਮ ਜਨ ਕੈ ਬਲ ਬਲਲੇ। ਜਿਨ੍ਹਾਂ ਨੇ ਹਰੀ ਦੇ ਸੰਤ ਜਨਾਂ ਨੇ ਮਿਲ ਕੇ ਸੰਗਤ ਰੂਪ ਹੋ ਕੇ ਸਤ ਸੰਗਤ ਵਿੱਚ ਬੈਠ ਕੇ ਰਾਮ ਰਸ ਪਾਇਆ, ਰਾਮ ਦੇ ਨਾਮ ਦਾ ਸਵਾਦ ਚੱਖਿਆ। ਹਮ ਜਨ ਕੈ ਬਲ ਬਲਲੇ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੇ ਸੰਗਤ ਵਿੱਚ ਬੈਠ ਕੇ ਉਸ waheguru ਦੇ ਨਾਮ ਦਾ ਰਸ ਮਾਣਿਆ। ਸਤਿਗੁਰੂ ਜੀ ਕਹਿੰਦੇ ਹਨ, ਇਹੋ ਜਿਹੇ ਸੰਤ ਜਨਾਂ ਦੇ ਉੱਤੇ ਮੈਂ ਸਦਾ ਹੀ ਬਲਿਹਾਰ ਜਾਂਦਾ ਹਾਂ। ਪੁਰਖੋਤਮ ਹਰ ਨਾਮ ਜਨ ਗਾਇਓ, ਸਭ ਦਾਲਦ ਦੁੱਖ ਦਲਲੇ। ਪੁਰਖੋਤਮ ਉਹ ਉੱਤਮ ਪੁਰਖ ਜੋ waheguru ਹੈ। ਹਰ ਨਾਮ ਜਨ ਗਾਇਓ, ਉਸ waheguru ਦਾ ਨਾਮ ਜਿਨ੍ਹਾਂ ਨੇ ਵੀ ਗਾਇਆ, ਜਿਨ੍ਹਾਂ ਨੇ ਵੀ ਉਸ ਨਾਮ ਦੇ ਜਪਿਆ, ਨਾਮ ਦੇ ਨਾਲ ਜੁੜੇ, ਜਿਨ੍ਹਾਂ ਨੇ ਵੀ ਉਸ waheguru ਦਾ simran ਕੀਤਾ, ਸਭ ਦਾਲਦ ਦੁੱਖ ਦਲਲੇ। ਦਾਲਦ ਦਲਿੱਦਰ ਦੁੱਖ, ਉਹ waheguru ਉਹਨਾਂ ਤੇ ਫਿਰ ਕਿਰਪਾ ਕਰਕੇ ਉਹਨਾਂ ਦੇ ਸਾਰਾ ਦਾਲਦ ਦੁੱਖ ਸਭ ਦਲ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਇਸ ਮਨੁੱਖਾ ਦੇਹੀ ਦੇ ਵਿੱਚ ਇਹ ਜੋ ਪੰਜ ਵਿਕਾਰ ਹਨ, ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਇਹ ਪੰਜੇ ਵਿਕਾਰਾਂ ਨੂੰ ਜੋ ਕਿ ਇਸ ਸਰੀਰ ਦੇ ਵਿੱਚ ਅਸਾਧ ਰੂਪ ਹਨ, ਜਿਨ੍ਹਾਂ ਨੂੰ ਵਸ ਕਰਨਾ ਬਹੁਤ ਮੁਸ਼ਕਲ ਹੈ, ਪਰ ਉਹ ਜੋ ਜਨ ਉਸ waheguru ਦਾ ਨਾਮ ਜਪਦੇ ਹਨ, ਉਸ waheguru ਦਾ simran ਕਰਦੇ ਹਨ, ਉਸ waheguru ਦੇ ਸੰਗਤ ਵਿੱਚ ਆ ਕੇ ਗੁਣ ਗਾਉਂਦੇ ਹਨ, ਹਰ ਕੀਏ ਖਿਨ ਪਰਲੇ, ਪਰਲੇ ਨਾਸ ਕਰ ਦੇਣਾ, ਉਹ ਪਰਮਾਤਮਾ ਇਹ ਪੰਜਾਂ ਵਿਕਾਰਾਂ ਨੂੰ ਉਸ ਦੇ ਅੰਦਰੋਂ ਖਤਮ ਕਰ ਦਿੰਦਾ ਹੈ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜਿਉ ਦੇਖੈ ਸੱਸ ਕਮਲੇ ਉਣਵੈ ਘਣ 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 ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਉਸ waheguru ਨੇ ਹਰੇ ਜਨ ਦੇ ਸੰਤਾਂ ਦੇ ਮਨ ਦੇ ਵਿੱਚ ਆਪਣੇ ਨਾਮ ਦੀ ਪ੍ਰੀਤ ਪੈਦਾ ਕਰ ਦਿੱਤੀ ਹੈ। ਉਸ waheguru ਦਾ ਨਾਮ ਜਪ ਕੇ ਇਸ ਤਰ੍ਹਾਂ ਪ੍ਰਸੰਨ ਹੁੰਦੇ ਹਨ, ਜਿਉਂ ਦੇਖੈ ਸੱਸ ਸੱਸ ਚੰਦਰਮਾ, ਜਿਸ ਤਰ੍ਹਾਂ ਚੰਦਰਮਾ ਨੂੰ ਦੇਖ ਕੇ ਚਕੋਰ ਪ੍ਰਸੰਨ ਹੋ ਜਾਂਦਾ ਹੈ, ਇਸ ਤਰ੍ਹਾਂ ਉਹ waheguru ਦੇ ਸੰਤ ਜਨ ਜੋ ਹਨ ਉਹ waheguru ਦਾ simran ਕਰਕੇ, ਉਸ waheguru ਦਾ ਨਾਮ ਜਪ ਕੇ ਇਸ ਤਰ੍ਹਾਂ ਪ੍ਰਸੰਨ ਹੋ ਜਾਂਦੇ ਹਨ। ਜਿਉਂ ਦੇਖੈ ਸੱਸ ਕਮਲੇ, ਕਮਲੇ ਭੌਰਾ ਜਦੋਂ ਕਮਲ ਦੇ ਫੁੱਲ ਨੂੰ ਦੇਖਦਾ ਹੈ ਤਾਂ ਉਸ ਦੇ ਮਨ ਦੇ ਵਿੱਚ ਪ੍ਰਸੰਨਤਾ ਹੁੰਦੀ ਹੈ, ਖੁਸ਼ੀ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਹਰ ਕੇ ਸੰਤ ਜੋ ਹਨ, ਜਿਨ੍ਹਾਂ ਦੇ ਵਿੱਚ ਮਨ ਦੇ ਵਿੱਚ ਉਸ waheguru ਨੇ ਆਪਣੇ ਨਾਮ ਦੀ ਪ੍ਰੀਤ ਲਗਾ ਦਿੱਤੀ ਹੈ, ਉਹ ਸਦਾ ਹੀ ਇਸ ਤਰ੍ਹਾਂ ਪ੍ਰਸੰਨ ਰਹਿੰਦੇ ਹਨ ਜਿਸ ਤਰ੍ਹਾਂ ਕਿ ਸੱਸ ਚੰਦਰਮਾ ਨੂੰ ਦੇਖ ਕੇ ਚਕੋਰ ਖੁਸ਼ ਹੁੰਦਾ ਹੈ, ਕਮਲੇ ਜਿਸ ਤਰ੍ਹਾਂ ਕਿ ਭੌਰਾ ਕਮਲ ਦੇ ਫੁੱਲ ਨੂੰ ਦੇਖ ਕੇ ਖੁਸ਼ ਹੁੰਦਾ ਹੈ। ਉਣਵੈ ਘਣ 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 ਹਰ ਗਰਜੈ, ਮਨ ਬਿਗਸੈ ਮੋਰ ਮੋਰਲੇ। ਅਤੇ ਹਰੀ ਦੇ ਜਨ ਜੋ ਹਨ, ਜਿਨ੍ਹਾਂ ਦੇ ਮਨ ਦੇ ਵਿੱਚ ਉਸ waheguru ਨੇ ਆਪਣੇ ਨਾਮ ਦੀ ਪ੍ਰੀਤ ਲਗਾ ਦਿੱਤੀ ਹੈ, ਉਹ ਵੀ ਇਸ ਤਰ੍ਹਾਂ ਪ੍ਰਸੰਨ ਹੁੰਦੇ ਹਨ ਜਿਸ ਤਰ੍ਹਾਂ ਕਿ ਬਿਗਸੈ ਮੋਰ ਮੋਰਲੇ। ਮੋਰ ਮੋਰ ਜਦੋਂ ਪੈਲਾਂ ਪਾਉਂਦਾ ਹੈ ਅਤੇ ਉਹ ਖੁਸ਼ ਹੁੰਦਾ ਹੈ। ਉਣਵੈ ਘਣ, ਉਣਵੈ ਜਦੋਂ ਕੋਈ ਬੱਦਲ ਨੀਵਾਂ ਹੋ ਕੇ ਥੱਲੇ ਨੂੰ ਆਉਂਦਾ ਹੈ, ਕਾਲੇ ਕਾਲੇ ਬੱਦਲ ਜੋ ਹਨ ਨੀਵੇਂ ਹੋ ਕੇ ਆਉਂਦੇ ਹਨ। ਘਣ ਘਣ ਹਰ ਗਰਜੈ, ਅਤੇ ਬੱਦਲ ਜੋ ਹੈ ਉਹ ਗਰਜਦੇ ਹਨ। ਉਹ ਫਿਰ ਮੋਰ ਜੋ ਹੈ ਪੈਲਾਂ ਪਾ ਕੇ ਇਹਨਾਂ ਨੂੰ ਦੇਖ ਕੇ ਖੁਸ਼ ਹੁੰਦਾ ਹੈ। ਇਸੇ ਤਰ੍ਹਾਂ ਜੋ ਉਸ ਪਰਮਾਤਮਾ ਦੇ ਸੰਤ ਜਨ ਹਨ, ਜਿਨ੍ਹਾਂ ਦੇ ਅੰਦਰ ਉਸ waheguru ਨੇ ਪ੍ਰੀਤ ਲਗਾ ਦਿੱਤੀ ਹੈ, ਨਾਮ ਦੀ ਪ੍ਰੀਤ ਲਗਾ ਦਿੱਤੀ ਹੈ, ਉਹ ਨਾਮ ਦੇ ਨਾਲ ਜੁੜ ਕੇ ਉਹ ਵੀ ਇਸ ਤਰ੍ਹਾਂ ਹੀ ਪ੍ਰਸੰਨ ਹੁੰਦੇ ਹਨ। ਹਮਰੈ ਸੁਆਮੀ ਲੋਚ ਹਮ ਲਾਈ, ਹਮ ਜੀਵੇ ਦੇਖ ਹਰ ਮਿਲੇ।
ਹਮਰੇ ਸੁਆਮੀ ਮੇਰੇ waheguru ਨੇ ਮੇਰੇ ਅੰਦਰ ਨਾਮ ਦੀ ਲਗਨ ਲਾ ਦਿੱਤੀ ਹੈ। ਲੋਚ ਹਮ ਲਾਈ ਹਮ ਜੀਵੇ ਦੇਖ ਹਰ ਮਿਲੇ। ਅਸੀਂ ਉਸ waheguru ਨੂੰ ਵੇਖ ਵੇਖ ਕੇ, ਉਸ ਦੇ ਚਰਨਾਂ ਦੇ ਵਿੱਚ ਪ੍ਰੀਤ ਜੋੜ ਕੇ, ਉਸ waheguru ਦਾ ਨਾਮ ਜਪ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰ ਰਹੇ ਹਾਂ। ਜੀਵੇਂ ਆਤਮਿਕ ਜੀਵਨ ਪ੍ਰਾਪਤ ਕਰਨਾ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮੇਲੋ ਆਨੰਦ ਭਲੇ। ਜਨ ਨਾਨਕ, ਹੇ ਦਾਸ ਨਾਨਕ ਆਖ, ਹੇ ਹਰੀ ਅਮਲ ਹਰ ਲਾਏ, ਤੇ waheguru ਤੂੰ ਆਪ ਹੀ ਮੈਨੂੰ ਨਾਮ ਦਾ ਨਸ਼ਾ ਲਾਇਆ ਹੈ। ਅਮਲ ਨਸ਼ਾ, ਨਾਮ ਦਾ ਨਸ਼ਾ ਲਾਇਆ ਹੈ। ਹਰ ਮੇਲੋ ਆਨੰਦ ਭਲੇ, ਆਪਣੇ ਚਰਨਾਂ ਦੇ ਨਾਲ ਮੈਨੂੰ ਮੇਲ ਲਓ, ਇਸ ਦੇ ਵਿੱਚ ਹੀ ਮੈਨੂੰ ਆਨੰਦ ਹੀ ਆਨੰਦ ਹੈ। ਤੋ ਸਤਿਗੁਰੂ ਕਿਰਪਾ ਕਰਨ, ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਉਸ waheguru ਕੋਲੋਂ ਨਾਮ ਦੀ ਜਾਚਨਾ ਕਰੀਏ। ਉਹ waheguru ਕਿਰਪਾ ਜਿਸ ਉੱਤੇ ਕਰਦਾ ਹੈ, ਉਸ ਨੂੰ ਫਿਰ ਨਾਮ ਦੀ ਬਖਸ਼ਿਸ਼ ਕਰਦਾ ਹੈ। ਉਸ ਦੀ ਬਖਸ਼ਿਸ਼ ਦੇ ਵਿੱਚ ਹੀ ਸਭ ਕੁਛ ਹੈ। ਸਦਾ ਉਸ ਦੀ ਬਖਸ਼ਿਸ਼ ਦੀ ਆਸ ਰੱਖਣੀ ਚਾਹੀਦੀ ਹੈ। ਉਸ waheguru ਅੱਗੇ ਸਦਾ ਇਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਆਪਣੇ ਨਾਮ ਦੀ ਬਖਸ਼ਿਸ਼ ਕਰਨ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।